ਉਨੱਤੀ ਜੂਨ ਤੋਂ ਪਵਿੱਤਰ Amarnath Yatra ਸ਼ੁਰੂ ਹੋਣ ਜਾ ਰਹੀ ਹੈ। ਇਹ ਯਾਤਰਾ ਬਵੰਜਾ ਦਿਨ ਤੱਕ ਚੱਲੇਗੀ। ਪਿਛਲੀ ਵਾਰ ਇੱਕ ਜੁਲਾਈ ਤੋਂ ਸੱਠ ਦਿਨਾਂ ਤੱਕ ਇਹ ਯਾਤਰਾ ਚੱਲੀ ਸੀ। ਇਸ ਵਾਰ ਬਰਫ਼ਬਾਰੀ ਦੇਰੀ ਨਾਲ ਹੋਈ ਹੈ ਅਤੇ ਅਜੇ ਵੀ ਜਾਰੀ ਹੈ। ਗੁਫਾ ਖੇਤਰ ਵਿੱਚ ਦਸ ਫੁੱਟ ਤੋਂ ਜ਼ਿਆਦਾ ਬਰਫ਼ ਜੰਮੀ ਹੋਈ ਹੈ। ਯਾਤਰਾ ਦੇ ਦੋਵੇਂ ਰੂਟ ਪਹਿਲਗਾਮ ਅਤੇ ਬਾਲਟਾਲ ਤੋਂ ਗੁਫਾ ਤੱਕ ਦੋ ਤੋਂ ਦਸ ਫੁੱਟ ਤੱਕ ਬਰਫ਼ ਵਿੱਚ ਦੱਬੇ ਹੋਏ ਨੇ। ਇਸ ਲਈ ਇਸ ਦੇ ਜੂਨ ਤੱਕ ਪਿਘਲਣ ਦੀ ਸੰਭਾਵਨਾ ਘੱਟ ਹੈ। ਅਜਿਹੇ ਵਿੱਚ ਫੌਜ ਹਰ ਮੌਸਮ ਦੇ ਹਿਸਾਬ ਨਾਲ ਯਾਤਰਾ ਦਾ ਰਸਤਾ ਤਿਆਰ ਕਰ ਰਹੀ ਹੈ। ਪਹਿਲੀ ਵਾਰ ਦੋਵੇਂ ਰੂਟ ਪੂਰੀ ਤਰ੍ਹਾਂ ਪੰਜ ਜੀ ਫਾਈਬਰ ਨੈਟਵਰਕ ਨਾਲ ਲੈਸ ਹੋਣਗੇ। ਬਰਫ਼ ਪਿਘਲਦੇ ਹੀ ਦਸ ਮੋਬਾਈਲ ਟਾਵਰ ਲਗਾਏ ਜਾਣਗੇ। ਚੌਵੀ ਘੰਟੇ ਬਿਜਲੀ ਦੇ ਲਈ ਜ਼ਿਆਦਾਤਰ ਖੰਭੇ ਲਗਾਏ ਗਏ ਨੇ। ਕਸ਼ਮੀਰ ਦੇ ਡੀਜੀ ਅੱਗੇ ਲਿਖਿਆ ਡਿਵੀਜ਼ਨਲ ਕਸ਼ਮੀਰ ਦੇ ਡਿਵੀਜ਼ਨਲ ਕਮਿਸ਼ਨਰ ਵਿਜੇ ਕੁਮਾਰ ਬਿਦੂੜੀ ਦੇ ਮੁਤਾਬਕ ਇਸ ਵਾਰ ਸਾਡਾ ਧਿਆਨ ਯਾਤਰੀਆਂ ਦੀ ਸਹੂਲਤ ਵਧਾਉਣ ਤੇ ਹੈ। ਪੂਰੇ ਰੂਟ ਤੇ ਖਾਣ ਪੀਣ, ਰੁਕਣ ਅਤੇ ਸਿਹਤ ਜਾਂਚ ਲਈ ਵੱਧ ਤੋਂ ਵੱਧ ਪ੍ਰਬੰਧ ਕੀਤੇ ਜਾ ਰਹੇ ਨੇ। ਇਸ ਤੋਂ ਪਹਿਲਾਂ ਪਹਿਲਗਾਮ ਤੋਂ ਗੁਫਾ ਤੱਕ ਦਾ ਛਿਆਲੀ ਕਿਲੋਮੀਟਰ ਲੰਬਾ ਰਸਤਾ ਤਿੰਨ ਤੋਂ ਚਾਰ ਫੁੱਟ ਚੌੜਾ ਸੀ, ਜਦਕਿ ਬਾਲਟਾਲ ਦਾ ਰਸਤਾ ਸਿਰਫ ਦੋ ਫੁੱਟ ਚੌੜਾ ਸੀ। ਹੁਣ ਇਸ ਨੂੰ ਚੌਦਾਂ ਫੁੱਟ ਚੌੜਾ ਕਰ ਦਿੱਤਾ ਗਿਆ ਹੈ। ਉਹਨਾਂ ਅੱਗੇ ਕਿਹਾ ਕਿ ਬਰਫ਼ ਹਟਾ ਕੇ ਰਸਤੇ ਦੀ ਮੁਰੰਮਤ ਕੀਤੀ ਜਾਵੇਗੀ। ਪਿਛਲੀ ਵਾਰ ਚਾਰ ਦਸ਼ਮਲਵ ਪੰਜਾਹ ਲੱਖ ਸ਼ਰਧਾਲੂ ਆਏ ਸਨ। ਇਸ ਵਾਰ ਇਹ ਅੰਕੜਾ ਛੇ ਲੱਖ ਤੱਕ ਜਾ ਸਕਦਾ ਹੈ। ਯਾਤਰਾ ਥੋੜੇ ਸਮੇਂ ਦੀ ਹੈ ਅਤੇ ਯਾਤਰੀ ਜ਼ਿਆਦਾ ਹੋਣਗੇ, ਇਸ ਲਈ ਹੋਰ ਪ੍ਰਬੰਧ ਕੀਤੇ ਜਾ ਰਹੇ ਨੇ। ਫੌਜ ਦੇ ਬਾਲਟਾਲ ਗੁਫਾ ਸੜਕ ਤੇ ਬਰਫ਼ ਹਟਾਉਣਾ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਸ਼ਰਾਈਨ ਬੋਰਡ ਵੀ ਪਹਿਲੀ ਵਾਰ ਮੈਡੀਕਲ ਪ੍ਰਬੰਧ ਵਧਾ ਰਿਹਾ ਹੈ। ਬਾਲਟਾਲ ਅਤੇ ਚੰਦਨਬਾੜੀ ਵਿੱਚ ਦੋ ਕੈਂਪ ਹਸਪਤਾਲ ਹੋਣਗੇ, ਜੋ ਸੌ ਸੌ ਆਈਸੀਯੂ ਬੈੱਡਾਂ, ਉੱਨਤ ਉਪਕਰਨ, ਐਕਸ-ਰੇ, ਅਲਟਰਾਸਾਊਂਡ ਮਸ਼ੀਨ, ਗੰਭੀਰ ਦੇਖਭਾਲ ਮਾਹਿਰ, ਆਕਸੀਜਨ ਪਲਾਂਟ ਨਾਲ ਲੈਸ ਹੋਣਗੇ। ਇੱਥੇ ਹਵਾ ਵਿੱਚ ਆਕਸੀਜਨ ਘੱਟ ਰਹਿੰਦੀ ਹੈ, ਇਸ ਲਈ ਯਾਤਰੀਆਂ ਦੇ ਰੂਟ ਤੇ ਸੌ ਸਥਾਈ ਆਕਸੀਜਨ ਬੂਥ ਅਤੇ ਮੋਬਾਈਲ ਆਕਸੀਜਨ ਬੂਥ ਹੋਣਗੇ। ਪਵਿੱਤਰ ਗੁਫਾ, ਸ਼ੇਸ਼ਨਾਗ ਅਤੇ ਪੰਚਤਰਨੀ ਵਿਖੇ ਤਿੰਨ ਛੋਟੇ ਹਸਪਤਾਲ ਹੋਣਗੇ।